ਜਦੋਂ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹਨਾਂ ਨੇ ਹਥਿਆਰ ਬੰਦ ਹੋ ਗਏ ਆਪਣੇ ਸਾਥੀਆਂ ਨਾਲ ਸ੍ਰੀ ਅਕਾਲ ਤਖਤ ਸਾਹਿਬ ਨੂੰ ਚਲੇ ਪਾਲੇ ਭਾលਿਆ ਗਿਆ ਲੰਮਾ ਟਾਈਮ ਜਿਹੜੀ ਆ ਜੇਲ੍ਹ ਕੱਟਣੀ ਪਈ ਤਸ਼ਦਦਾ ਚੱਲਣੀਆਂ ਪਈਆਂ ਪਰਿਵਾਰ ਨੂੰ ਤੇ ਅੱਜ ਉਸ ਪਰਿਵਾਰ ਨੂੰ ਜੇ ਮਾਣ ਮਿਲਿਆ ਆ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਜੇ ਟਿਕਟ ਦੇ ਕੇ ਨਮਾਜ਼ੇ ਆਇਆ ਤੇ ਇਹ ਜਿਹੜੇ ਆ ਝਾੜੂ ਵਾਲੇ ਤੇ ਆ ਜਿਹੜੇ ਕਹਿੰਦੇ ਆ ਜੀ ਅਸੀਂ ਇਮਰਾਨ ਦੇ ਪੋਤੇ ਆ ਤੇ ਇਹ ਉਂਗੀਆਂ ਠਾਰੇ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਕਹਿੰਦੇ ਜੀ ਧਰਮੀ ਫੌਜੀ ਜਿੜ ਬੜੇ ਤਰੇ ਫਿਰਦੇ ਆ ਆ ਸਾਡੇ ਬਜ਼ੁਰਗ ਮਾਨਜੋਗ ਬੈਠੇ ਆ ਇਹਨਾਂ ਨੂੰ ਦੱਸੋ ਜੀ ਧਰਮੀ ਫੌਜੀ ਦੀ ਆਪਣੀ ਪੰਥ ਨਾਲ ਦੇਣਗੀ ਆ ਇਹਨਾਂ ਕੋਲ ਕੁਝ ਨਹੀਂ ਹੈਗਾ ਦੱਸਣ ਨੂੰ ਵੀ ਅਸੀਂ ਦੱਸ ਸਕੀਏ ਕਿ ਆ 4-5 ਸਾਲਾਂ ਦਾ ਹੀ ਕੀ ਕਰਾਇਆ ਵਾ ਇਹ ਜਿੱਕੜ ਛੁੱਟਣਦੇ ਹੋਏ ਬਸ ਹਰ ਮੇਰੇ ਤੋਂ ਉਹੋ ਜਿਹੇ ਬੰਦਾ ਆ ਜਿਨੇ ਉਹਦੀਆਂ ਸੱਜੀਆਂ ਖੱਪੀਆਂ ਬਾਹਾਂ ਹੁੰਦੀਆਂ ਹੈਗੀਆਂ ਉਹਨਾਂ ਦੇ ਪਰਚੇ ਕਰਾਦੇ ਕਹਿੰਦੇ ਆਂ ਧੀਆ ਬਣਾ ਸਾਰਿਆਂ ਦੀਆਂ ਸਾਧੀਆਂ ਹੁੰਦੀਆਂ ਵਾ ਉਹਨਾਂ ਨੇ ਮੈਨੂੰ ਵੀ ਨਹੀਂ ਬਖਸ਼ਿਆ ਮੇਰੇ ਤੇ ਵੀ ਪਰਚਾ ਕਰਾਤਾ ਝੂਠੇ ਪਰਚੇ ਕਰਾਈ ਜਾ ਰਹੇ ਆ ਕਿ ਇਹ ਦੱਬ ਜਾਣਗੇ ਪਰ ਇਹ ਪੁੱਛ ਜਾਣ ਆਪਾਂ ਦੱਬਣ ਵਾਲੇ ਨਹੀਂ ਜੇ ਆਪਾਂ ਇੱਥੇ ਆਏ ਆ ਨਾ ਇਲੈਕਸ਼ਨ ਜਿੱਤਣ ਲਈ ਆਏ ਆ ਇਹਨਾਂ ਫੁਗਲੀਆਂ ਧਮਕੀਆਂ ਤੋਂ ਡਰਨ ਵਾਲੇ ਨਹੀਂ ਆ ਤੇ ਅੱਜ ਤੁਹਾਨੂੰ ਦੇਖ ਕੇ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਕਿ ਇੰਨੀ ਸੰਗਤ ਜਿਹੜੀ ਆ ਸਾਡੇ ਨਾਲ ਆ 11 ਤਰੀਕ ਨੂੰ ਤੱਕੜੀ ਤੇ ਇੱਕ ਨੰਬਰ ਤੇ ਵੋਟਾਂ ਦਿਵਾ ਕੇ ਤੁਸੀਂ ਆਪਣੀ ਕੀਮਤੀ ਵੋਟ ਪਾਇਓ ਜੇ ਉਹਦੀ ਕੀਮਤ ਤੁਹਾਨੂੰ ਅਸੀਂ ਦੱਸਾਂਗੇ ਵੀ ਜ਼ਰੂਰ ਇਹਨਾਂ ਨੂੰ ਤੇ ਪਾਰਟੀਆਂ ਨੂੰ ਪਤਾ ਨਹੀਂ ਕੀ ਕੀਮਤ ਹੁੰਦੀ ਏਕ-ਇਕ ਵੋਟ ਦੀ ਜੇ ਤੁਸੀਂ ਮੇਰਾ ਸਮਝਦੇ ਤੇ ਦੋਵੇਂ ਹੱਥ ਖੜੇ ਕਰਕੇ ਗੱਦ ਦੇ ਨਾਰਾ ਲਾਉਣਾ ਜੇ ਸ਼ਵਮਣੀ ਅਕਾਲੀ ਦਲ ਸ਼ਵਮਣੀ ਅਕਾਲੀ ਦਲ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਧਰਮੀ ਫੌਜੀ ਐਸੋਸੀਏਸ਼ਨ ਨੂੰ ਬੇਨਤੀ ਹੈ ਕਿ ਸਾਡੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ ਉਹ ਸਨਮਾਨ ਕਰਨਗੇ ਜੀ ਸਰਦਾਰ ਸਰੂਪ ਸਿੰਘ ਜੀ ਸਰਦਾਰ ਅਮਰੀਕ ਸਿੰਘ ਜੀ ਔਰ ਨਾਲ ਹੀ ਨਗਰ ਪੰਚਾਇਤ ਦੀ ਆਸਰਿਆ ਦੇ ਸਾਡੇ ਆਪਣੇ ਇਥੋਂ ਦੇ ਪੰਚਾਇਤ ਅਰਮੀ ਫੌਜੀ ਜਿਹੜੇ ਨਾਲ ਸਰਦਾਰ ਜਸਵੰਤ ਸਿੰਘ ਜੀ ਦੇ ਰਹੇ ਨੇ ਸਰਦਾਰ ਹਰਮੀ ਸਿੰਘ ਦੀ ਦੇਖਣ ਅਰਮੀ ਫੌਜੀ ਸਰਦਾਰ ਜਸਵੰਤ ਸਿੰਘ ਜੀ ਦੇ ਨਾਲ ਰਹੇ ਆ ਜੋ ਸ਼੍ਰੋਮਣੀ ਕਾਲੀ ਦਲ ਦੇ ਨਾਲ ਚੱਲ ਰਹੇ ਨੇ ਔਰ ਸਰਦਾਰ ਹਰਮੀ ਸਿੰਘ ਦੇ ਚਾਹਤੂ ਮਰਦੂ ਮੋਲਨ ਔਰ ਨਾਲ ਉਹਦੇ ਨਾਲ ਦੇ ਸਾਥੀ ਸਰਦਾਰ ਜਸਵੰਤ ਸਿੰਘ ਜੀ ਦੇ ਸਾਥੀ ਸਰਦਾਰ ਸਰੂਪ ਸਿੰਘ ਜੀ ਸਰਦਾਰ ਜੋ ਮੈਲ ਸਿੰਘ ਜੀ ਸਾਰੀ ਪਰਮੇ ਫੌਜੀ ਐਸੋਸੀਏਸ਼ਨ ਸ਼੍ਰੋਮਣੀ ਕਾਲੀ ਦਲ ਦੇ ਨਾਲ ਚੱਲ ਰਹੀ ਹੈ ਸਾਡੇ ਨਾਮ ਤੇ ਪਿੰਡ ਵੱਲੋਂ ਬਗਿਆੜੀ ਦੇ ਸਰਪੰਚ ਸਾਹਿਬ ਵੱਲੋਂ ਸਾਰੇ ਸਨਮਾਨ ਕਰ ਰਹੇ ਆ ਦੀ ਪ੍ਰਧਾਨ ਸਰ ਦਾ ਬੋਲੇ ਸੁਨਿਆ ਬੇਨਤੀ ਹੈ ਕਿ ਹੁਣ ਪ੍ਰਧਾਨ ਸਾਹਿਬ ਨੇ ਸਾਡੇ ਪੰਜਾਬ ਪੰਜਾਬੀ ਦਾ ਮਾਨ ਸਰਦਾਰ ਸੁਖਬੀਰ ਸਿੰਘ ਦੀ ਬਾਦਲ ਸਾਹਿਬ ਨੇ ਤੁਹਾਡੇ ਸਾਹਮਣੇ ਖੋਹ ਰਿਹਾ ਸਾਰੇ ਬੈਜੋ ਜੀ ਸਾਰੇ ਬੈਜੋ ਮਾਮਾ ਕਾਕਾ ਸਾppa ਜੀ ਨੂੰ ਬੇਨਤੀ ਹੈ ਜੀ ਸਾਰੇ ਕਹਿ ਬੋ ਕੀ ਕਰੀ ਬੈਠ ਜੀ ਜਿੱਥੇ ਜਿੱਥੇ ਜਗ੍ਹਾ ਮਿਲ ਜੀ ਸਾਡੇ ਸਰਦਾਰ ਅਮਰੀਕ ਸਿੰਘ ਜੀ ਦੇ ਘਰ ਸਾਡੇ ਧੁਤਕਾਰਯੋਗ ਮਾਮੂ ਜੀ ਵੱਲੋਂ ਸਨਮਾਨ ਕੀਤਾ ਜਾ ਰਿਹਾ ਹੈ ਬਾਦਲ ਸਾਹਿਬ ਦਾ ਹੁਣ ਬਾਦਲ ਸਾਹਿਬ ਸਾਡੇ ਸਨਮੁਖਣਗੇ ਵੀ ਜ਼ੋਰਦਾਰ ਜਕਾਰੇ ਪੁੱਟਾ ਸਵਾਗਤ ਕਰੀਏ ਬੋਲੇ ਇਸ ਸੋਹਣੇ ਹਵਾ ਯਾਰੀ ਸਾਥ ਸੰਗਤ ਜੀ ਕੱਜ ਕੇ ਫਤਿਹ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸਾ ਪੰਥ ਦਾ ਜਿਹੜਾ ਗੜ ਹੈ ਮੱਝ ਤੇ ਤੁਸੀਂ ਜਾਣਦੇ ਹੋ ਕਿ ਪੰਜਾਬ ਵਿੱਚ ਤੇ ਪੰਜਾਬ ਤੋਂ ਬਾਹਰ ਜਿੱਥੇ ਆਪਣੇ ਭੈਣ ਭਰਾ ਬੈਠੇ ਆ ਉਹ ਨਾ ਦਿਗੋ ਹੈ ਕਰਨ ਵਾਲੀ ਇਕਲੀ ਇੱਕੋ ਹੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਆਮ ਸਿਆਸੀ ਪਾਰਟੀयां ਮੰਗੂ ਨਹੀਂ ਹੈ ਆ ਇੱਕ ਸੋਚ ਹੈ ਕੋਈ ਵੀ ਜਥੇਬੰਦੀ ਹੈ ਇਹਦਾ ਨਿਸ਼ਾਨਾ ਗੁਰੂ ਘਰਾਂ ਦੀ ਸੇਵਾ ਹੈ ਗੁਰੂ ਘਰਾਂ ਦੀ ਰੱਖਿਆ ਕਰਨਾ ਹੈ ਖਾਲਸਾ ਪੰਥ ਦੀ ਲੜਾਈ ਲੜਨੀ ਹੈ ਗਰੀਬ ਕਿਸਾਨ ਮਜ਼ਦੂਰ ਦੀ ਲੜਾਈ ਲੜਨੀ ਹੈ ਇਹਦਾ ਮਕਸਦ ਕੋਈ ਸਰਕਾਰ ਬਣਾਉਣਾ ਨਹੀਂ ਸਰਕਾਰ ਤਾਂ ਪਿਛਲੇ 105 ਸਾਲ ਹੋ ਗਏ ਬਣੀ ਨੂੰ ਸਰਕਾਰ ਤਾਂ ਪਿਛਲੇ 40 ਸਾਲਾਂ ਜੀ ਬਣੀ ਹੈ ਪਹਿਲੇ ਤਾਂ ਆਪਣੇ ਬਜ਼ੁਰਗ ਜਿਹੜੇ ਪਾਰਟੀ ਦੇ ਜਸਦਾਦ ਸੀ ਉਹਨਾਂ ਨੇ ਸ਼ਹਾਦਤਾਂ ਦਿੱਤੀਆਂ ਪਹਿਲੇ ਅੰਗਰੇਜ਼ਾਂ ਦੇ ਖਿਲਾਫ ਲੜਾਈ ਲੜੀ ਉਦੋਂ ਸ਼ਹਾਦਤਾਂ ਦਿੱਤੀਆਂ ਜਦੋਂ ਦੇਸ਼ ਦਾਦ ਹੋਇਆ ਉਹਦੇ ਬਾਅਦ ਫਿਰ ਤੋਂ ਸੰਘਰਸ਼ ਸ਼ੁਰੂ ਹੋ ਗਿਆ ਪੰਜਾਬ ਖਾਤਰ ਪੰਜਾਬੀ ਸੂਬੇ ਖਾਤਰ ਖਾਲਸਾ ਪੰਥ ਖਾਤਰ ਕਿਸਾਨੀ ਖਾਤਰ ਗਰੀਬ ਖਾਤਰ ਜਿੰਨੀਆਂ ਵੀ ਲੜਾਈਆਂ ਲੜੀਆਂ ਅੱਗੇ ਹੋ ਕੇ ਕਾਲੀ ਦਲ ਨੇ ਲੜੀਆਂ ਤਾਂ ਹੀ ਉਹ ਕਿਹਾ ਜਾਂਦਾ ਕੱਲੀ ਆਪ ਪਾਰਟੀ ਹੈ ਦੁਨੀਆਂ ਵਿੱਚ ਜਿਹਨੂੰ ਸ਼ਹੀਦਾਂ ਦੀ ਜਥੇਬੰਦੀ ਕਿਹਾ ਜਾਂਦਾ ਆ ਇੱਕ ਪਾਰਟੀ ਹੈ ਜਿਹੜੀ ਆਮ ਢੁੰਡੀ ਆਪਣੇ ਬਜ਼ੁਰਗਾਂ ਨੇ ਬਣਾਈ ਪਾਰਟੀ ਹੈ ਮੈਨੂੰ ਯਾਦ ਹੈ ਜਦੋਂ ਮੈਂ ਛੋਟਾ ਹੁੰਦਾ ਸੀ 8-9 ਸਾਲ ਦਾ ਉਦੋਂ ਬਾਪੂ ਬਾਦਲ ਨਾ ਮੈਂ ਕਈ ਵਾਰ ਇਲੈਕਸ਼ਨਾਂ 'ਚ ਪਿੰਡਾਂ ਜਾਂਦਾ ਉਦੋਂ ਵੱਡੇ ਬਾਦਲ ਸਾਹਿਬ ਇੱਕ ਪਿੰਡ 'ਚ ਇੱਕੋ ਹੀ ਹੁੰਦਾ ਸੀ ਸਾਡਾ ਮੋਢੀ ਕੋਈ ਬਜ਼ੁਰਗ ਜਸਦਾਰ ਸਾਰੇ ਪਿੰਡ ਵਾਲੇ ਉਹਦੀ ਅੱਖੇ ਲੱਗਦੇ ਸੀ ਇੱਕ ਨੂੰ ਸਨੇਹਾ ਦੇ ਦਿੰਦੇ ਪਾਰਟੀ 'ਚ ਸਾਰਾ ਪਿੰਡ ਇਕੱਠਾ ਹੋ ਜਾਂਦਾ ਉਦੋਂ ਜਜ਼ਬਾ ਸੀ ਉਦੋਂ ਬੀਬੀਆਂ ਮਾਈਆਂ ਜਦੋਂ ਵੋਟ ਪਾਉਣ ਜਾਂਦੀਆਂ ਸੀ ਉਹਨੂੰ ਪਹਿਲੇ ਮੱਥਾ ਟੇਕਦੀ ਆ ਸੀ ਤਕੜੀ ਨੂੰ ਕਿ ਆ ਕੌਮ ਵੀਰ ਜਿਹਾ ਬਣਦੀ ਐ ਸਾਡੀ ਯਾਰ ਪਾਰਟੀ ਐ ਗੁਰੂ ਘਰ ਦੀ ਪਾਰਟੀ ਐ ਆਪਣੇ ਜਿਹੜੇ ਨਵੀਆਂ ਪੀੜ੍ਹੀਆਂ ਆ ਜਾਂਦੀਆਂ ਉਹ ਉਹ ਪੁਰਾਣਾ ਇਤਿਹਾਸ ਖੁੱਲੀ ਜਾਂਦੀਆਂ ਕਿ ਆ ਇਤਿਹਾਸ ਕੀ ਐ ਇਹੀ ਦੇਨ ਕੀ ਐ ਤੇ ਜੇ ਕਾਲੀ ਕਾਲ ਕਮਜ਼ੋਰ ਹੁੰਦਾ ਉਹਦਾ ਨੁਕਸਾਨ ਕੀ ਐ ਨਵੀਂ ਪੀੜ੍ਹੀ ਨੂੰ ਨਹੀਂ ਪਤਾ ਤੇ ਹੁਣ ਹੋ ਕੀ ਰਿਹਾ ਹੈ ਹੁਣ ਤਾਂ ਜਿਹਨੂੰ ਦੋ ਗਨਮੈਨ ਦੇ ਦਿਓ ਆਪਣੀ ਮਾਂ-ਪਾਪਾਂ ਦੀ ਨੂੰ ਛੱਡ ਦਿੰਦਾ ਥੋੜੀ ਗੇਂਦ ਮੰਡੀ ਦੀ ਗੱਲ ਕਰ ਲੋ ਜਾਂ ਕੋਈ ਔਦੇ ਦੀ ਗੱਲ ਕਰ ਲੋ ਆਪਣੀ ਮਾਂ-ਪਾਪਾਂ ਦੀ ਨੂੰ ਛੱਡ ਦਿੰਦਾ ਆ ਹਰਮੀਤ ਦੇਖ ਲੋ ਵੱਡੇ ਬਾਪੂ ਬਾਦਲ ਕਹਿੰਦੇ ਹੁੰਦੇ ਸੀ ਆ ਜਥੇਬੰਦੀ ਆਪਣੀ ਮਾਂ ਹੈ ਜਿਹੜਾ ਆਪਣੀ ਮਾਂ ਤੇ ਪਿੱਠ ਤੇ ਮਾਰ ਸਕਦਾ ਹੈ ਉਹ ਤੋਂ ਵੱਡਾ ਘੱਡਿਆ ਬੰਦਾ ਕੋਈ ਨਹੀਂ ਹੋ ਸਕਦਾ ਸਾਰੇ ਲਿੰਗ ਮੰਨ ਨੇ ਸਰਕਾਰਾਂ ਵੀ ਲਿੰਗ ਮਰ ਗਏ ਹੁਣ ਉਹ ਸੋਚੀ ਬੈਠਾ ਸੀ ਖਤਮ ਹੋ ਗਈ ਪੌਡੀ ਤੇ ਹੁਣ ਮੇਰਾ ਮੈਂ ਕੋਈ ਸਾਲ ਕਿੱਥੇ ਲਾਦਾ ਨੋਡ ਨਾਡ ਕਿੱਥੇ ਕਬਾਉਣ ਵਾਸਤੇ ਐ ਦੀ ਘਟਿਆ ਸੋਚ ਵਾਲੇ ਲੋਕ ਵਫਾ ਨਹੀਂ ਕਰ ਸਕਦੇ ਗਵਾਈ ਨਹੀਂ ਕਰ ਸਕਦੇ ਵੱਡੇ ਬਾਦਲ ਸਾਹਿਬ ਵੀ ਥੋੜੇ ਬਜ਼ੁਰਗ ਵੀ ਜਿਨ੍ਹਾਂ ਨੇ ਬਾਦਲ ਸਾਹਿਬ ਨਾਲ ਕਾਲੀ ਦਰ ਦੇ ਮੋਰਚਿਆਂ 'ਚ 8-8 ਦਾ ਸਾਲ ਲਾਇਆ ਜੇ ਉਹਨਾਂ ਦੀ ਸੋਚ ਹਰਮੀਦ ਵਰਗੀ ਹੁੰਦੀ ਉਹਨਾਂ ਨੇ ਜੇਲ੍ਹਾਂ 'ਚ ਨਹੀਂ ਜਾਣਾ ਸੀ ਉਹ ਸਾਰੇ ਬਜ਼ੁਰਗਾਂ ਨੇ ਲਾਲ ਜਨ ਪਾਸੇ ਕਰਕੇ ਘਰ ਬਾਹਰ ਨੂੰ ਪਾਸੇ ਖਿੱਚ ਕਰਕੇ ਉਹਨਾਂ ਨੇ ਕੌਮ ਖਾਤਰ ਆਪਣੀ ਕੁਰਬਾਨੀਆਂ ਦਿੱਤੀਆਂ ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਹੈ ਨੁਕਸਾਨ ਆਪਣਾ ਹੱਕ ਹੋ ਗਿਆ ਕੌਮ ਦਾ ਹੋ ਗਿਆ ਪਾਰਟੀ ਦਾ ਹੋ ਗਿਆ ਆ ਟੈਲੀਫੋਨ ਨੇ ਕਰਤਾ 24 ਘੰਟੇ ਹੁਣ ਤੁਸੀਂ ਆਈ ਕਾ ਦੇਖਦੇ ਰਹਿੰਦੇ ਹੋ ਕਿੰਨੇ ਘੰਟੇ ਲਾਉਣੇ ਹੋ ਜੀ ਜਸਾ ਜੀ ਟੈਲੀਫੋਨ ਤੇ 1500 ਲੱਖ ਘੰਟੇ ਯੋ ਝੂਠ ਜੋ ਗੰਦਾ ਸਾਰਾ ਇਹ ਤੇ ਤੇ ਆਈ ਜਾਂਦਾ ਅੱਛਾ ਆਪਣੇ ਕਾਲੀਗਲ ਵਾਲੇ ਦੇਸੀ ਬੰਦੇ ਸੀ ਪਤਾ ਨਹੀਂ ਚਲੂਣਾ ਚਲੂਣਾ ਕਿਵੇਂ ਆਉਂਦਾ ਉਹ ਪਿਛਲੀ ਵਾਰ ਝਾੜੂ ਵਾਲਿਆਂ ਨੇ ਇਨਾ ਝੂਠ ਬੋਲਿਆ ਇਨਾ ਝੂਠ ਬੋਲਿਆ ਕਿ ਆਪਣੀ ਮਾਂ ਪਾਰਟੀ ਨੂੰ ਹੀ ਲੋਕਾਂ ਦੇ ਡਕਾਰ ਕੇ ਸਿਰ ਪਾ ਤੇ ਅੱਜ ਕੀ ਹੋ ਰਿਹਾ ਸਚਾਈ ਸਾਹਮਣੇ ਆਈ ਕਿ ਨਹੀਂ ਆਪਣੇ ਆਪਣੇ ਹੁੰਦੇ ਆ ਪ੍ਰਾਏ ਪ੍ਰਾਏ ਹੁੰਦੇ ਆ ਹੁਣ 10 ਸਾਲ ਹੋ ਗਏ ਕੀ ਹੋਇਆ ਪਹਿਲੇ 5 ਸਾਲ ਕਾਂਗਰਸ ਨੇ ਖਰਾਬ ਕੀਤੇ ਹੁਣ ਝਾੜੂ ਵਾਲੇ ਨੇ ਬਰਬਾਦ ਕਰਤੇ ਆਪਣੀ ਜ਼ਿੰਦਗੀ ਦੇ 10 ਸਾਲ ਖਤਮ ਹੋ ਗਏ ਹੁਣ ਪਤਾ ਨਹੀਂ ਕੋਈ ਹੋਰ ਨਾ ਆਜੇ ਕਿ ਇੱਕ ਮੌਕਾ ਮੈਨੂੰ ਦੇ ਦਿਓ ਫਿਰ ਦੇਖੋ ਜ਼ਿੰਦਗੀ ਦੇ 10 15 ਸਾਲ ਬਹੁਤ ਹੁੰਦੇ ਆ ਤਮਾ ਹੁਣੇ ਹੁਣ ਦਾ ਜਿਹੜਾ ਕਈ ਸੋਚਦੇ ਸੀ ਆਪਣੇ ਮੁੰਡੇ ਬਾਹਰ ਚਲੇ ਜਾਣਗੇ ਹੁਣ ਬਾਹਰਲੇ ਮੁਲਖਾਂ ਨੇ ਰਾਜੇ ਬੰਦ ਕਰਤੇ ਆ ਅਮਰੀਕਾ ਨੇ ਸਾਰੇ ਕੱਢਨੇ ਵਾਪਸ ਕਰਤੇ ਆ ਕੈਨੇਡਾ ਨੇ ਬੰਦ ਕਰਤੇ ਆ ਸਟ੍ਰੇਲੀਆ ਨੇ ਬੰਦ ਕਰਤੇ ਆ ਫਿਰ ਆਪਣੀ ਅਗਲੀ ਜਵਾਨੀ ਨੂੰ ਤਕੜਾ ਕਰਨ ਦਾ ਕੀ ਇਲਾਜ ਹੈ ਆਪਣਾ ਪੰਜਾਬ ਤਕੜਾ ਹੋਏ ਤੁਸੀਂ ਤਕੜੇ ਹੋ ਕਿਸਾਨੀ ਤਕੜੇ ਹੋ ਗਰੀਬ ਦੀ ਪੜ੍ਹਾਈ ਹੋਏ ਤੇ ਸਾਰਾ ਕੁਝ ਕਰਨ ਵਾਲਾ ਕੌਣ ਹੈ ਕਰਦਾ ਕਿਹਨੇ ਰਿਹਾ ਕੀਤਾ ਸ਼੍ਰੋਮਣੀ ਅਕਾਲੀ ਦਲ ਨੇ ਸਾਡੇ ਵਾਸਤੇ ਆ ਕਰ ਸਾਡਾ ਪਰਿਵਾਰ ਹੈ ਤੁਸੀਂ ਸਾਡੇ ਬਜ਼ੁਰਗੋ ਮਾਤਾਵਾਂ ਭੈਣੋ ਭਰਾ ਹੈ ਦਿੱਲੀ ਵਾਲੀਆਂ ਪਾਰਟੀਆਂ ਵਾਸਤੇ ਤੁਸੀਂ ਕੁਝ ਨਹੀਂ ਹੋ ਆ ਕਾਂਗਰਸ ਦਾ ਤਾਂ ਪ੍ਰਧਾਨ ਕਮੀਜ਼ ਪਾ ਕੇ ਰੱਖਦਾ ਜਿਹਦੇ ਪਿੱਛੇ ਲਿਖਿਆ ਹੁੰਦਾ ਇੰਦਰਾ ਮੇਰੀ ਮਾਂ ਹੈ ਜਿਹੜੀ ਇੰਦਰਾ ਨੇ ਤੈਂਕਾਂ ਤੋਪਾਂ ਤੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਉਹਨੂੰ ਮਾਂ ਕਹਿਣ ਵਾਲੇ ਆ ਕਾਂਗਰਸੀ ਤੇ ਆਪਣੇ ਪਿੰਡਾਂ 'ਚ ਫਿਰ ਵੀ ਲੋਕ ਆ ਜਿਹੜੇ ਉਹਨਾਂ ਨੂੰ ਵੋਟਾਂ ਪਾ ਦਿੰਦੇ ਆਪਣੇ ਵੀ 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 ਖੜੇ ਆ ਇਹਨਾਂ ਦੇ ਪਰਿਵਾਰ ਧਰਮੀ ਫੌਜੀ ਪਰਿਵਾਰ ਹੈ ਮੇਰੇ ਨਾਲ ਧਰਮੀ ਫੌਜੀ ਪਰਿਵਾਰ ਆਇਆ ਇਹਨਾਂ ਦਾ ਕੀ ਨੁਕਸ ਕੀ ਇਹਨਾਂ ਦਾ ਗੁਨਾਹ ਜੇ ਅੱਜ ਉਹ ਨਾ ਛੱਡ ਕੇ ਆਉਂਦੇ ਬੈਰਕ ਇਹਨਾਂ ਨੂੰ ਆਈ ਨਾ ਗੁੱਸਾ ਆਇਆ ਜਜ਼ਬਾਤ ਭੜਕੇ ਕਿ ਸਾਡੇ ਦਰਬਾਰ ਸਾਹਿਬ ਦੇ ਇੰਦਰਾਂ ਨੇ ਹਮਲਾ ਕਰਤਾ ਅਸੀਂ ਰੱਖਿਆ ਕਰਾਂਗੇ ਆਪਣੀਆਂ ਫੌਜ ਵਿੱਚੋਂ ਆਪਣੀਆਂ ਬੰਦੂਖਾਂ ਜਿਹੜਾ ਕੁਝ ਕੁ ਸੀ ਕਿਸੇ ਕੋਲੇ ਤੂਪ ਸੀ ਕਿਸੇ ਕੋਲੇ ਬੰਦੂਕ ਸੀ ਸਾਰਾ ਚੱਕ ਕੇ ਚੱਲ ਪਏ 6 605 500 ਇਹਨਾਂ ਨੂੰ ਘੇਰੇ ਘੇਰੇ ਪਾਏ ਇਹਨਾਂ ਤੋਂ ਕਈ ਸ਼ਹੀਦ ਹੋਏ ਕਿੰਨਾਂ ਫੜ ਕੇ ਅੰਦਰ ਕੀਤਾ ਅਟੜ-ਟੜ ਦਾ ਸਾਂ ਜੇਲਾ ਕਟਾਈਆਂ ਇਹਨਾਂ ਨੂੰ ਫਿਰ ਘਰੇ ਮੇਲ ਦਿੱਤਾ ਅੱਜ ਜੇ ਉਹ ਨਾ ਕਰਦੇ ਜੇ ਗਦਾਰੀ ਕਰਦੇ ਜਾਂ ਗੁਨਾਹ ਕਰਦੇ ਅੱਜ ਕੋਈ ਮੇਜਰ ਹੋਣਾ ਸੀ ਕੋਈ ਕਰਨਲ ਹੋਣਾ ਸੀ ਫੌਜ ਦੇ ਵਿੱਚ ਜਿਹੜੇ ਅੱਜ ਘਰੇ ਬੈਠੇ ਆ ਇਹਨਾਂ ਨੂੰ ਸੰਭਾਲਿਆ ਐ ਜੀਪੀਸੀ ਨੇ ਇਹਨਾਂ ਨੂੰ ਸੰਭਾਲਿਆ ਕਾਲੀ ਦਲ ਨੇ ਇਸ ਕਰਕੇ ਆਪਣੀ ਜਥੇਬੰਦੀ ਨੂੰ ਕਮਜ਼ੋਰ ਕਰ ਕਰ ਨੁਕਸਾਨ ਇੰਨਾ ਹੋ ਗਿਆ ਕਿ ਅੱਜ ਆਪਣੇ ਗੁਰੂ ਘਰਾਂ ਤੇ ਵੀ ਕਬਜ਼ਾ ਹੋ ਗਿਆ ਤੱਕਤ ਹਜ਼ੂਰ ਸਾਹਿਬ ਸਾਰੇ ਦਰਸ਼ਨ ਵਾਸਤੇ ਜਾਂਦੇ ਆ ਕਿ ਨਹੀਂ ਸਾਰੇ ਗਏ ਹੋ ਹਜ਼ੂਰ ਸਾਹਿਬ ਦਰਸ਼ਨ ਵਾਸਤੇ ਖਜ਼ੂਮਖ ਸਾਹਿਬ ਦਾ ਕੰਟਰੋਲ ਹੁਣ ਕੌਮ ਕੋਲੇ ਨਹੀਂ ਰਿਹਾ ਮਹਾਰਾਸ਼ਟਰ ਸਰਕਾਰ ਨੇ ਕਬਜ਼ਾ ਕਰ ਲਿਆ ਕੰਟਰੋਲ ਤਖਤ ਪਟਨਾ ਸਾਹਿਬ ਤੇ ਮਰ ਬਿਹਾਰ ਸਰਕਾਰ ਨੇ ਕਰ ਲਿਆ ਜਦੋਂ ਤੁਸੀਂ ਕਾਲੀ ਦਲ ਕਮਜ਼ੋਰ ਕਰਤਾ ਦਿੱਲੀ ਗੁਰਦਾਰਾ ਪ੍ਰਬੰਧਕ ਕਮੇਟੀ ਜਿਹੜੀ ਕਾਲੀ ਵਰਕਣਾਇ ਪੰਜਾਬ ਜਾ ਕੇ ਆਜ਼ਾਦ ਕਰਾਇ ਗੁਰੂ ਘਰ ਉੱਥੇ ਉੱਥੇ ਹੀ ਵੋਟ ਦਾ ਹੱਕ ਕਰਾ ਕੇ ਦਿੱਤਾ ਅੱਜ ਬੀਜੇਪੀ ਸਰਕਾਰ ਨੇ ਉਹਦੇ ਤੇ ਕਬਜ਼ਾ ਕਰ ਲਿਆ ਛੋਟੀ ਆ ਸਾਰਾ ਕੁਝ 10 ਸਾਲਾਂ ਜਦੋਂ ਤੁਸੀਂ ਕਾਂਲੀਦਲ ਕਮਜ਼ੋਰ ਕੀਤਾ ਐ ਜੀਪੀਸੀ ਸਾਡੀ ਆਪਣੀ ਪਾਰਲੀਮੈਂਟ ਜਿਹੜੇ ਅੰਗਰੇਜ਼ ਨੇ ਤੋੜ ਸਕੇ ਆ ਵੀ ਤੋੜਤੀ ਉਹਨਾਂ ਨੇ ਹਰਿਆਣਾ ਲੱਗ ਕਰਤਾ ਉਹਦੇ ਚੋਂ ਵੀ ਜੀਪੀ ਹਰਿਆਣਾ ਸਰਕਾਰ ਨੇ ਖੁੱਜਾ ਕਰ ਲਿਆ ਤੁਹਾਡੇ ਕੋਲ ਏਨਾ ਕੁ ਬਚਿਆ ਹੁਣ ਇੱਥੇ ਵੀ ਪੂਰਾ ਜੋਰ ਲਾਇਆ ਸੀ ਆ ਨਵਾਂ ਚੁੱਲਾ ਦਲ ਤੇ ਦੂਜੇ ਜਾਲੀ ਪੜਿਆ ਉਹਨਾਂ ਦਾ ਨਿਸ਼ਾਨਾ ਸਾਰੇ ਏਜੰਸੀਆਂ ਦੇ ਪਿੱਛੇ ਚੱਲੇ ਆ ਕਿ ਆਪਾਂ ਕੰਟਰੋਲ ਕਰੀਏ ਇੱਥੇ ਵੀ ਕੰਟਰੋਲ ਕਰ ਜਾਣ ਫਿਰ ਤੁਹਾਡੇ ਪੱਲੇ ਕੁਝ ਨਹੀਂ ਰਹਿਣਾ ਐਸ ਕਰਕੇ ਬਚਾਲੋ ਆਪਣੇ ਆਪ ਨੂੰ ਖਾਲਸਾ ਜੀ ਗੁਰੂ ਸਾਹਿਬ ਨੇ ਆਪਣੇ ਗੁਰੂ ਸਾਹਿਬ ਸਾਹਿਬ ਜਦੋਂ ਸ਼ਹੀਦ ਆਪਣੀ ਕੌਮ ਖਰਕੇ ਆਪਣੇ ਪੰਥ ਕਰਕੇ ਸ਼ਹੀਦੀ ਦੇਤੀ ਤੇ ਆਪਾਂ ਆਪਣੀ ਕੌਮ ਦੀ ਰੱਖਿਆ ਵਾਸਤੇ ਆਪਣੀ ਫੌਜ ਨੂੰ ਕਸ਼ੀਦ ਕਰੀ ਜਾਂਦੇ ਹਾਂ ਅੱਜ ਅਮਰੀਕਾ ਨਾਲ ਕੋਈ ਪੰਗਾ ਕਿਉਂ ਨਹੀਂ ਲੈਂਦਾ ਫੌਜ ਤਕੜੀ ਹੈ ਅੱਜ ਤੁਹਾਡੇ ਨਾਲ ਕੋਈ ਪੰਗਾ ਲੈਂਦਾ ਤੁਸੀਂ ਕਹਿੰਦੇ ਅਕਾਲੀ ਦਲ ਕੀ ਹੈ 2 ਐਮਐਲ ਇਹ ਰਹਿ ਗਏ ਇਹਨਾਂ ਦੇ ਹੁਣ ਜਿਹੜਾ ਆਉਂਦਾ ਹੈ ਤੁਸੀਂ ਅਰਦਾਸ ਰੋਜ਼ ਕਰਦੇ ਹੋ ਰਾਜ ਕਰੇਗਾ ਖਾਲਸਾ ਤੇ ਰਾਜ ਲੇਦਾ ਖਾਲਸਿਆਂ ਨੇ ਦਿੱਲੀ ਵਾਲੇ ਨੂੰ ਕੇਜਰੀਵਾਲ ਪਰ ਰੋਜ਼ ਹੁੰਦਾ ਲੁੱਟਦਾ ਕਰਦਾ ਧੱਕੇ ਕਰਦਾ ਬੁਰਾ ਹਾਲ ਆ ਛੁੜੀਆਂ ਜਮੀਨਾ ਖੋਹ ਕੇ ਲੈ ਜਾਣੀਆਂ ਨੇ ਖਾਲੀਦਲ ਜਿਹੜੇ ਪ੍ਰਾਣੇ ਬਜ਼ੁਰਗ ਹੈ ਯਾਦ ਕਰੋ ਕੀ ਕੀਤਾ ਖਾਲੀਦਲ ਨੇ ਕੌਮ ਖਾਤਰ ਆਪਣੇ ਪੰਜਾਬ ਖਾਤਰ ਕਿਸਾਨੀ ਖਾਤਰ ਅ ਜਿੰਨੀਆਂ ਬੰਮੀਆਂ ਪਹਿਲੇ ਪਿਆਰੇ ਬਜ਼ੁਰਗ ਜਾਂਦੇ ਹੁਣੇ ਆ ਬਿੱਲ ਭਰਨ ਜਾਂਦੇ ਹੁੰਦੇ ਸੀ ਨਾ ਕਿ ਅੱਪਾ ਬਿਜਲੀ ਮੈਗਨੇਜ ਕੌਣ ਕਿਵੇਂ ਕਿਹਨੇ ਭਰਿਆ ਬਜ਼ੁਰਗ ਹੱਥ ਖੜੇ ਕਰੇ ਬਲੇ ਸਾਰੇ ਲਈ ਕੀਤਾ ਹੋਣਾ ਬੰਮੀਆਂ ਦੇ ਤੇ ਹੁਣ ਭੱਲੇ ਨਵੇਂ ਪੀੜ੍ਹੀਆਂ ਨੂੰ ਪਤਾ ਨਹੀਂ ਸ਼ਾਇਦ ਸੋਚਦੇ ਆ ਕਿ ਪੂਰੀ ਜ਼ਿੰਦਗੀ ਮੁਫਤ ਰਹੀ ਹੋਣੀ ਆ ਆ ਮੁਫਤ ਨਹੀਂ ਸੀ ਬਿੱਲ ਭਰਦੇ ਸੀ ਆ ਪੈਨਸ਼ਨ ਲੋਕਾਂ ਨੂੰ ਮਾਫ ਕਰਕੇ ਵੱਡੇ ਬਾਪੂ ਬਾਦਲ ਨੇ ਕੀਤੀ ਅਬ ਜਿੰਨੇ 15 ਲੱਖ ਜੂਵਲ ਕਨੈਕਸ਼ਨ ਹੈ ਸਾਢੇ 3 ਲੱਖ ਕਲੈਕਸ਼ਨ ਉਹਨਾਂ ਜੋ ਕਾਲੀ ਦਲ ਨੇ ਦਿੱਤੇ ਆ ਜਿੰਨੇ ਪਹਿਲੇ ਐਮਐਸਪੀ ਆਪਣੀ ਕਣਕ ਦੇ ਝੋਨੇ ਸੀ 1960 ਚ ਕਾਲੀ ਦਲੇ ਮੋਰਚਾ ਲਾ ਕੇ ਪੰਜਾਬ ਖਾਤਰ ਹਰਿਆਣਾ ਉਦੋਂ ਇਕੱਠਾ ਆਪਾਂ ਐਮਐਸਪੀ ਦਵਾਈ ਅੱਜ ਅੱਜ ਵੀ ਯੂਪੀ ਚਲੇ ਜਾਓ ਮਿਹਾਰ ਚਲੇ ਜਾਓ ਤੁਹਾਨੂੰ ਫਸਲ ਲੈ ਕੇ ਦੁਕਾਨਾਂ ਤੇ ਜਾਣਾ ਪੈਂਦਾ ਕਿੰਨੀ ਦੀ ਲੋਂਗੇ ਕਿੰਨੀ ਦੀ ਲੋਂਗੇ ਜਿਹੜਾ ਥੋੜੂ ਏਨੀ ਮੋਜ ਬਣੀ ਆ ਆ ਪਿੰਡਾਂ 'ਚ ਮੰਡੀਆਂ ਨਹੀਂ ਹੁੰਦੀਆਂ ਸੀ ਥੋੜੇ ਸਾਰੇ ਬਜ਼ੁਰਗ ਮਨ ਲੱਦਾ ਤਰਨ ਤਰ ਨੀ ਸਾਭੀ ਆ ਅੰਮਰਸਰ ਕਣਕ ਵੇਚੇ ਜਾਂਦੇ ਸੀ ਝੋਨਾ ਵੇਚੇ ਜਾਂਦੇ ਸੀ ਇੱਥੇ ਹੁਣ ਪਿੰਡ ਪਿੰਡ ਮੰਡੀਆਂ ਬਣਾਉਣ ਲੱਗ ਕਾਲੀ ਦਲ ਹੈ ਗਰੀਬ ਨੂੰ ਆਟਾ ਦਾਲ ਸ਼ਗਨ ਪੈਨਸ਼ਨ ਦੇਣ ਵਾਲਾ ਕਾਲੀ ਦਲ ਹੈ ਜਿੰਨੀਆਂ ਵੀ ਸੁਨਤਾਂ ਸਾਰੀਆਂ ਦੇਣ ਵਾਲਾ ਜਿੰਨੀਆਂ ਸੜਕਾਂ ਬਣੀਆਂ ਪੰਜਾਬ 'ਚ ਕਾਲੀ ਦਲ ਦੀ ਦੇਣ ਹੈ ਆ ਜਿਹੜੀ ਬਿਜਲੀ ਹੈ ਥਰਮਲ ਪਲਾਂਟਾਂ ਤੋਂ ਆਉਂਦੀ ਹੈ ਸਾਰੇ 100% ਥਰਮਲ ਪਲਾਂਟ ਕਾਲੀ ਦਲ ਨੇ ਬੁਲਾਇਆ ਹੈ ਇੱਕ ਵੀ ਥਰਮਲ ਪਲਾਂਟ ਕਾਂਗਰਸ ਦਾ ਨਹੀਂ ਹੈ ਜਿੰਨੇ 에ਰਪੋਰਟ ਹੈ ਸਾਰੇ ਅਕਾਲੀ ਦਲ ਨੇ ਬਣਾਏ ਜਿੰਨੇ ਡੈਮ ਹੈ ਭਾਗੜਾ ਡੈਮ ਤੋਂ ਬਗੈਰ ਸਾਰੇ ਡੈਮ ਅਕਾਲੀ ਦਲ ਨੇ ਬਣਾਏ ਹਨ ਲੰਬੀ ਲਿਸਟ ਹੈ ਇੱਕ ਨਿਸ਼ਾਨੀ ਦੇ ਕੋਈ ਕਾਂਗਰਸੀ ਆ ਜਾਈਏ ਆ ਜਾਈਏ ਉਹਨੂੰ ਦੱਸੋ ਸਾਨੂੰ ਇੱਕ ਨਿਸ਼ਾਨੀ ਦੱਸ ਦਿਓ ਜਿਹੜੀ ਤੁਸੀਂ 20 ਸਾਲ ਰਾਜ ਕੀਤਾ ਤੁਸੀਂ ਕੀ ਨਿਸ਼ਾਨੀ ਹੈ ਇਸ ਕਰਕੇ ਹੁਣ ਆਪਾਂ ਤਜਰਬੇ ਨਾ ਕਰੀਏ ਬਹੁਤ ਹੋ ਗਿਆ ਬਚਾ ਲਓ ਪੰਜਾਬ ਜਿਵੇਂ ਜੇ ਪੰਜਾਬ 'ਚ ਹੋਰ ਨੁਕਸਾਨ ਹੋ ਗਿਆ ਨਾ ਫਿਰ ਬਚਾਉਣਾ ਬੜਾ ਔਖਾ ਹੋ ਜਾਣਾ ਧੰਮੀ ਫੌਜੀ ਪਰਿਵਾਰ ਹੈ ਬੀਬੀ ਜੀ ਕਿੰਨੇ ਪ੍ਰਿੰਸੀਪਲ ਰਹੇ ਹੈ ਪ੍ਰੈਸਪਲ ਦਾ ਆਵਾਜ਼ੀ ਦੇਖੋ ਇੱਕ ਨੇਕ ਇਨਸਾਨ ਹੈ ਆਹ ਉਹ ਪਰਿਵਾਰ ਹੈ ਜਿਨੇ ਕੌਮ ਖਤ ਸਾਰਾ ਕੁਝ ਪਿਛੜਬਾਨ ਕਰਤਾ ਇਸ ਕਰਕੇ ਆਪਣਾ ਫਰਜ਼ ਮੰਨਦਾ ਹੈ ਆਪਣਾ ਵਰ ਸਭ ਤੋਂ ਵੱਡਾ ਮੰਨਦਾ ਹੈ ਆਪਣੀ ਜਥੇਬੰਦੀ ਨੂੰ ਤਗੜਾ ਕਰੀਏ ਖੇਤਰੀ ਪਾਰਟੀ ਕੱਲੀ ਹੈ ਜਿਹੜੀ ਤੁਹਾਡੀ ਲੜਾਈ ਲੜਦੀ ਹੈ ਤੁਹਾਡੇ ਸਾਹਮਣੇ ਨਹੀਂ ਆ ਗਈ ਗੱਲ ਆ ਹੜ ਆਇਆ ਕਿਤੇ ਕਾਂਗਰਸੀਆਂ ਨੇ ਜਾ ਕੇ ਬਾ ਫੜੀ ਕਿ ਝਾੜੂ ਵਾਲੇ ਨੇ ਫੜੀ ਬੀਜੇਪੀ ਆ ਰਿਹਾ ਆਪਣੇ ਤੋਂ ਜ਼ਿਆਦਾ ਅਕਾਲੀ ਤੋਂ ਜ਼ਿਆਦਾ ਸਾਧ ਨੂੰ ਉਹਨਾਂ ਕੋਲੇ ਹੈ ਉਹ ਤਾਂ ਅਰਪਾ ਪਤੀ ਹੈ ਜੇ ਗੱਲ ਕੀਤੀ ਫੜੀ ਤਾਂ ਤੁਹਾਡੀ ਆਪਣੀ ਜਥੇ ਬੰਦੀ ਨਹੀਂ ਕਿਉਂਕਿ ਤੁਸੀਂ ਸਾਡੇ ਪਰਿਵਾਰ ਦੇ ਮੈਂਬਰ ਹੋ ਸੋ ਮੈਂ ਜ਼ਿਆਦਾ ਸਮਾਨੀ ਲੈੰਦਾ ਕਿਉਂਕਿ ਅੱਜ ਕਈ ਪ੍ਰੋਗਰਾਮਾਂ ਲੇਟ ਵੀ ਚੱਲ ਰਹੇ ਆ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਬੇਨਤੀ ਕਰਦਾ 11 ਤਰੀਕ ਨੂੰ ਤੁਸੀਂ ਪੰਜਾਬ ਨੂੰ ਬਚਾ ਸਕਦੇ ਹੋ ਸਾਰੇ ਪੰਜਾਬ ਖਾਲਸਾ ਪੰਦੀ ਨਿਗਾ ਮੱਝ ਦੇ ਆ ਤਰੰਦਾਂ ਵਾਲਿਓ ਸਾਨੂੰ ਤੁਹਾਡੇ ਤੇ ਮਾਣ ਹੈ ਨਾਲੇ ਸਾਡਾ ਵੀ ਬਾਦਲ ਪਰਿਵਾਰ ਦਾ ਜੱਦੀ ਪਿੰਡ ਐ ਹਲਕੇ ਜੀ ਐ ਪੂਸੇ ਮੈਂ ਹੁਣ ਮੈਂ ਮੱਝ ਵਾਲੀ ਬੋਲੀ ਸਿੱਖ ਰਿਹਾ ਹੁਣ ਥੋੜਾ ਮੁੱਢ ਹੈ ਪੀਰ ਪ੍ਰੋ ਇਨੇ ਕੜ ਕੱਟ ਤੇ ਕੁੜਤੇ ਸਾਲ ਰੁਕ ਜਾਓ ਨੇਰੀ ਲਿਆ ਦੂੰ ਤੁਹਾਨੂੰ ਮੈਂ ਤਾਂ ਸਰਪੰਚਾਂ ਨੂੰ ਮੈਂ ਸਰਪੰਚਾਂ ਨੂੰ ਕਹਿਣਾ ਚਾਹਣਾ ਆਪਾਂ ਇਹਨਾਂ ਤੋਂ ਗ੍ਰਾਂਟ ਲੈਣੀ ਹੈ ਲੈਣੀ ਨਹੀਂ ਹਾਂ ਸਿੱਧੀ ਗੱਲ ਜਿੰਨੀ ਤੁਹਾਨੂੰ ਕਹਿੰਦੇ ਸੀ ਨਾ ਕਿ ਹੁਣ ਕੀ ਕਰਦਾ ਹਰਮੀਤ ਚੈੱਕ ਤੇ ਖਾਦਦਾ ਹੈ ਕਿ ਜੀ ਜੇ ਵੋਟ ਪਾਉਂਗ ਤੇ ਆ ਲੈ ਲੈ ਚੈੱਕ ਜੇ ਘਟ ਗਈ ਤਾਂ ਨਹੀਂ ਵਾਪਸ ਜਿੰਨੀ ਉਹਨੇ ਚੈੱਕ ਦਿਖਾਇਆ 10 ਗੁਣਾ ਮੈਂ ਸਰਕਾਰ ਆ ਜਾਏਗਾ ਆਪਣੀ ਸਰਕਾਰ ਤੋਂ ਲਵਾਏ ਪੰਜ ਪੰਜ 10000 ਕਰੋੜ ਇਹਨਾਂ ਦੇ 15 20 ਲੱਖ ਤੋਂ ਕੀ ਲੈਣਾ ਤੰਤਰਾਲਾ ਮੇਰੀ ਥੋਨੀ ਜੁਬਾਨ ਹੈ ਮੈਨੂੰ ਮੇਰੀ ਜੁਬਾਨ ਤੁਹਾਨੂੰ ਹੈ ਮੈਂ ਬਣਾ ਦੂੰ ਪਿੰਡ ਸਾਰੇ ਤੁਹਾਨੂੰ ਯਾਦ ਹੈ ਮੈਂ ਜਿੱਥੇ ਜੁਬਾਨ ਦਾ ਪੂਰੀ ਕਰਦਾ ਕਿ ਨਹੀਂ ਮੈਂ ਤਾਂ ਮੈਂ ਪਾਣੀ ਵਾਲੀ ਬੱਸ ਦੀ ਗੱਲ ਕੀਤੀ ਚਲਾਦੀ ਸੀ ਨਹੀਂ ਉਹ ਕਹਿੰਦੇ ਕਿਵੇਂ ਜਣੂਗੀ ਮੈਂ ਕਿਹਾ ਚਲਾ ਦੂ ਮੈਂ ਕਹਿੰਦਾ ਸਰਕਾਰਾਂ ਆਉਂਦੀਆਂ ਬਣਾ ਦੂ ਬੰਬ ਫੇਟ ਦੇ ਉਹ ਕੁਝ ਨਹੀਂ ਹੁੰਦਾ ਆ ਦੇਖੋ ਨੰਬਰ ਸਰ ਤੋਂ ਜਾਂਦੀਆਂ ਬਠਿੰਡੇ ਤੱਕ ਆਮਲ ਦੇ ਇੱਧਰ ਜਾਂਦੀਆਂ ਡੇਡੇ ਸੀਮਿੰਟ ਦੇ ਲਾਏ ਆ ਕੰਮ ਹੀ ਅਸੀਂ ਕਿਤੇ ਤੁਹਾਨੂੰ ਲਾਣਾ ਨਹੀਂ ਲਾਵਾਂਗੇ ਤੁਸੀਂ ਤਾਂ ਸਾਡੇ ਬਜ਼ੁਰਗ ਆਪਣੇ ਘਰ ਵਾਲੇ ਨੂੰ ਕੋਈ ਝੂਠ ਬੋਲਦਾ ਹੁੰਦਾ ਸਰਕਾਰਾਂ ਕੋਲੇ ਵਾਧੂ ਸਾਧਨ ਹੈ ਮੈਂ ਜਿੰਨੇ 13000 ਪਿੰਡ ਹੈ ਉਹਨਾਂ ਤੋਂ 4-5000 ਪਿੰਡ ਦਾ ਵਧੀਆ ਬਣਿਆ ਜਿੰਨੇ ਸਾਰੇ ਬਾਕੀ ਪਿੰਡ ਸਾਰਿਆਂ ਸੀਮਿੰਟ ਗਲੀਆਂ ਨਾਲੀਆਂ ਸਾਰਾ ਸਿਸਟਮ ਇੱਕ ਵੱਡੇ ਕੌਣ ਕੱਢ ਦੇਣਾ ਮੈਂ ਅਗਲੇ 5 ਸਾਲਾਂ ਚ 20-25 ਹਜ਼ਾਰ ਕਰੋੜ ਲੱਗਣਾ ਲਾ ਕੇ ਮੁਕਾਵਾਂਗੇ ਖਜ਼ਾਨਾ ਤੁਹਾਡੇ ਪਿੰਡਾਂ ਤਰਫੀ ਹੋਣਾ ਸਾਰਾ ਕੁਝ ਐਸ ਕਰਕੇ ਵਾਪਸ ਖੁਸ਼ੀਆਂ ਲੈ ਕੇ ਆਈਏ ਜਿਹੜੇ 10 ਸਾਲ ਪਹਿਲੇ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ